ਸਾਰੇ ਹੀ ਗਰੁੱਪ ਵਾਲੇ ਜਿਹੜੇ ਮੈਂਬਰ ਨੇ, ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਸਤਿ ਸ੍ਰੀ ਅਕਾਲ ਬੁਲਾਉਂਦੇ ਆ ਜੀ। ਉਸ ਤੋਂ ਬਾਅਦ ਇਹ ਆ ਵੀ ਆਪਾਂ ਕੁਝ ਦਿਨ ਪਹਿਲਾਂ ਇੱਕ ਮੀਟਿੰਗ ਕਰੀ ਸੀ ਪਿੰਡ ਪੱਖੋਵਾਲ ਦੇ ਵਿੱਚ, ਜੋ ਕਿ ਰੁੱਖਾਂ ਨੂੰ ਲੈ ਕੇ ਵੀ ਆਪਾਂ ਪਿੰਡ ਦੇ ਵਿੱਚ ਰੁੱਖ ਲਾਈਏ। ਉਹਦੇ ਵਿੱਚ ਵਿਚਾਰ ਵਟਾਂਦਰਾ ਹੋਇਆ ਕਿ ਆਪਾਂ ਇੱਕ ਹਰਿਆਲੀ ਕਲੱਬ ਪੱਖੋਵਾਲ ਬ- ਬਣਾਇਆ ਸਾਰੇ ਭਰਾਵਾਂ ਦੇ ਸਹਿਯੋਗ ਦੇ ਨਾਲ। ਆਹ ਬੈਠੇ ਨੇ ਵਿਕਾਸ ਵੀਰ, ਇੱਧਰ ਆਪਣੇ ਜਮੀਰ ਵੀਰ ਜੀ। ਰਾਏ ਸਲਾਹ ਕਰੀ ਤਾਂ ਉਸ ਤੋਂ ਬਾਅਦ ਜਿੰਨੇ ਵੀ ਤੁਸੀਂ ਸਾਰੇ ਭਰਾ ਜੁੜੇ ਹੋ ਹੋਰ, ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਅਸੀਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਜੁੜੇ ਇਸ ਕਲੱਬ ਦੇ ਨਾਲ ਕਿ ਆਪਾਂ ਪਿੰਡ ਨੂੰ ਹਰਿਆ ਭਰਿਆ ਬਣਾਈਏ। ਰਹੀ ਗੱਲ ਦੂਜੀ ਜੀ, ਵੀ ਉਸ ਦਿਨ ਕੁਝ ਵਿਚਾਰਾਂ ਹੋਈਆਂ ਸੀ ਵੀ ਆਪਾਂ ਇੱਕ ਮੈਂਬਰਸ਼ਿਪ ਲਾਈ ਜਾਵੇ ਮੈਂਬਰਾਂ ਨੂੰ ਜਾਂ ਨਾ ਲਾਈ ਜਾਵੇ। ਉਹ ਸਾਰਿਆਂ ਨੇ ਇਹੀ ਰਾਏ ਕਰੀ ਆ ਵੀ ਕੋਈ ਵੀ ਮੈਂਬਰਸ਼ਿਪ ਨਹੀਂ ਹੈਗੀ, ਆਪਾਂ ਮੈਂਬਰ ਬਣੋ, ਤੁਹਾਡੇ ਸਾਨੂੰ ਸਮੇਂ ਦੀ ਲੋੜ ਆ, ਜਿਹੜਾ ਸਮਾਂ ਵਾ ਉਹ ਸਾਨੂੰ ਦੇਵੋ ਤੁਸੀਂ। ਕੋਈ ਆਪਾਂ ਮੀਟਿੰਗ ਕਰਦੇ ਆ, ਰਾਏ ਸਲਾਹ ਕਰਦੇ ਆ, ਉਹਦੇ ਵਿੱਚ ਜ਼ਰੂਰ ਪਹੁੰਚੋ ਤੇ ਮੈਂਬਰਸ਼ਿਪ ਕੋਈ ਨਹੀਂ ਗੀ, ਜੋ ਤੁਹਾਡੀ ਸਰਧਾ ਤੁਸੀਂ ਉਹ ਦੇ ਸਕਦੇ ਹੋ। ਤੇ ਜਾਂ ਆਪਾਂ ਜਿਹੜੇ ਹੋਰ ਦਾਨੀ ਸੱਜਣ ਆਪਾਂ ਨੂੰ ਕੋਈ ਸਹਿਯੋਗ ਕਰਨਗੇ, ਆਪਾਂ ਉਹਨਾਂ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਰੁੱਖ ਲਾਉਣ ਦੀ ਸ਼ੁਰੂਆਤ ਕਰਾਂਗੇ। ਹੁਣ ਆਪਾਂ ਇੱਕ ਜਿਹੜਾ ਗਾਰਡ ਆ, ਜਿਹੜਾ ਟਰੀ ਗਾਰਡ, ਸੇਫਟੀ ਗਾਰਡ ਹੁੰਦਾ ਜੀ ਆਪਣਾ, ਉਹ ਵੀਰ ਉਹਨਾਂ ਨੇ ਅੱਜ ਤਿਆਰ ਕਰਵਾਇਆ। ਉਹ ਵੀ ਫੋਟੋ ਵੀ ਆਪਣਾ ਖਿੱਚ ਲਈ ਜੀ, ਉਹ ਫੋਟੋ ਆਪਾਂ ਗਰੁੱਪ 'ਚ ਪਾ ਦਿਆਂਗੇ। ਕੋਈ ਹੋਰ ਕਿਸੇ ਨੇ ਸੁਝਾਅ ਦੇਣਾ ਹੋਵੇ ਭਰਾ ਨੇ, ਉਹ ਦੇ ਸਕਦੇ ਹੋ। ਤੇ ਆਪਾਂ ਉਸ ਤੋਂ ਅੱਗੇ ਹੁਣ ਜਿਹੜਾ ਸਟੈਪ ਆ, ਉਹ ਤੁਹਾਨੂੰ ਗਰੁੱਪ ਦੇ ਵਿੱਚ ਸਾਰੀ ਜਾਣਕਾਰੀ ਦਿੰਦੇ ਰਹਾਂਗੇ। ਹੁਣ ਸਾਡੀ ਇਹੀ ਬੇਨਤੀ ਆ ਤੁਹਾਨੂੰ ਵੀ ਸਾਡੇ ਨਾਲ ਵੱਧ ਤੋਂ ਵੱਧ ਜੁੜੋ, ਮੈਂਬਰਸ਼ਿਪ ਕੋਈ ਨਹੀਂ ਹੈਗੀ ਮੈਂਬਰਾਂ ਦੇ ਲਈ। ਸੋ ਇੰਨੀ ਬੇਨਤੀ ਕਰਨੀ ਸੀਗੀ। ਆਉਣ ਵਾਲੇ ਦਿਨਾਂ ਦੇ ਵਿੱਚ ਗਰੁੱਪ ਦੇ ਵਿੱਚ ਅਸੀਂ ਦੁਬਾਰਾ ਜਿਹੜੀ ਆ ਅਪਡੇਟ ਉਹ ਦਿੰਦੇ ਰਹਾਂਗੇ। ਧੰਨਵਾਦ।